ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮਨਾਉਣ ਆਈਆਂ ਸੰਗਤਾਂ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹਨਾਂ ਜੀ ਖਾਲਸਾ ਭਿੰਡਰਾਂ ਵਾਲੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਸਾਹਿਬ ਜੀ ਔਰ ਭਾਈ ਜਰਨਲ ਸਿੰਘ ਸੁਬੇਗ ਜੀ, ਜਨਰਲ ਸ਼ਬੇਗ ਸਿੰਘ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਗਦਾਸ ਸਿੰਘ ਸਾਹਿਬ ਜੀ ਆਉਣ ਤੇ ਇੱਕ ਜੈਕਾਰਾ ਛੱਡੇਗਾ। ਆਪ ਸਾਰੀਆਂ ਸੰਗਤਾਂ ਨੇ ਸੰਗਤਾਂ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਦਾ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ।
ਚੁੱਪ ਕਰ ਜਾਓ ਥੋੜਾ ਜਿਹਾ।
ਠੀਕ ਹੈ ਜੀ, ਸਾਇਲੈਂਟ ਹੋ ਜਾਓ।
ਰਾਮਦੇਵ
ਆ ਮਾਈਕ ਆਈਡੀ ਸਾਹਮਣੇ ਕਰ।
ਮਾਈਕਾਂ ਇਹ ਧੱਕੇ ਨਾਲ ਮਾਰੋ।
ਭਾਜੀ, ਮਾਈਕ ਆਈਡੀ ਅੱਗੇ ਕਰੋ। ਭਾਜੀ, ਮਾਈਕ ਆਈਡੀ ਅੱਗੇ ਉਹਦੇ ਕੋਲ ਆਵਾਜ਼ ਨਹੀਂ ਆਉਂਦੀ।
ਜੀ।
ਅਮਰੀਕ ਮਾਈਕ ਫੜ।
ਇੱਕ ਮਿੰਟ ਯਾਰ, ਥੱਲੇ ਕਰੋ ਥੋੜੇ ਥੋੜੇ ਮਾਈਕ ਆਈਡੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਪੰਥ ਦੇ ਲਈ ਮਹਾਨ ਦਿਨ ਹੈ, ਜਦ ਹਿੰਦੁਤਵਾ ਤੇ ਇੰਡੀਆ ਨੇ ਆਪਣਾ ਆਕਾਰ ਇਕਰਾਰ ਸਿੱਖਾਂ ਦੀ ਹਿਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕਿੱਤਾ ਦੇਣ ਦਾ, ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ। ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾ ਦੀਆਂ ਪਾਰਟੀਆਂ ਨੇ ਸੋਵੀਅਤ ਰੂਸ, ਬਰਤਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ, ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲਾਣ ਸੀਗੀਆਂ, ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ। ਸਭ ਤੋਂ ਪਵਿੱਤਰ ਸਥਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ, ਜਿਹੜਾ ਕਿ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ ਦੇ ਵਿੱਚ ਕੀਤਾ ਸੀਗਾ। ਅਹਿਮਦ ਸ਼ਾਹ ਅਬਦਾਲੀ ਦਾ ਕੱਖ ਨਹੀਂ ਸੀ ਰਿਹਾ, ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ।
ਇਸ ਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸ ਨੇ ਇਲੈਕਸ਼ਨ ਲੜਨੇ ਸੀਗੇ, ਇਸ ਕਰਕੇ ਉਸ ਨੇ ਹਿੰਦੂ ਬਹੁ ਗਿਣਤੀ ਨੂੰ ਦਿਖਾਉਣਾ ਸੀ ਕਿ ਇਹ ਜਿਹੜੇ ਸਿੱਖ ਹੈ, ਇਹ ਬਹੁਤ ਚੰਬਲੇ ਹੋਏ ਆ, ਇਹਨਾਂ ਨੂੰ ਇੱਕ ਅਸੀਂ ਸਬਕ ਸਿਖਾਉਣਾ। ਉਸ ਨੇ ਅੱਜ ਦੇ ਦਿਨ ਟੈਂਕਾਂ, ਤੋਪਾਂ, ਸਪੈਸ਼ਲ ਫੋਰਸਸ, ਹੈਲੀਕਾਪਟਰ, ਗਨਸ਼ਿਪਸ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ। ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ। ਦਰਬਾਰ ਸਾਹਿਬ ਦਾ ਤੋਸ਼ਾ ਖਾਨਾ ਫੌਜ ਲੁੱਟ ਕੇ ਲੈ ਗਈ। ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ, ਜਿਹਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ, ਜਿਹੜਾ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ, ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਹੱਤਰ ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ, ਔਰ ਅਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਹੈ, ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ।
ਭਾਜੀ, ਆਈਡੀ ਆਈ।
ਬਹੱਤਰ ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ। ਸ਼ਬੇਗ ਸਿੰਘ ਵੀ ਤੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ, ਠਾਰਾ ਸਿੰਘ, ਬੱਚੇ, ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ। ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ, ਕਿਉਂ ਕਰਕੇ
ਉਹੀ ਤਾਂ ਗੱਲ ਆ, ਇੱਥੇ ਰੱਖੀ ਇਹਨੂੰ।
ਹਿੰਦ ਦੀ ਹਕੂਮਤ ਬੇਸ਼ੱਕ ਬੀਜੇਪੀ ਹੋਏ, ਕਾਂਗਰਸ ਹੋਵੇ, ਕੋਈ ਵੀ ਹਿੰਦੂਤਵਾ ਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ, ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ, ਇਹ ਕੌਮੀ ਸਾਡਾ ਫਰਜ਼ ਸੀਗਾ।
ਭਾਜੀ, ਈਟੀਵੀ ਐਡ ਮੇਰੀ ਨਾਟਕ ਪਰੇ ਕਰ ਲਾ ਮਾਈਕ ਫਿਰ।
ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਖਾਲਿਸਤਾਨ ਜਾਂ ਆਜ਼ਾਦੀ ਦੀ ਗੱਲ ਕਰਨਗੇ, ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ, ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ।
ਪਰਾਂ ਕਿੱਥੇ ਕਰਨਾ?
ਕੈਨੇਡਾ ਦੇ ਵਿੱਚ ਹਰਦੀਪ ਸਿੰਘ
ਥੱਲੇ ਕਿੱਥੇ ਰਹੀ ਹੈ, ਧੱਕੀ ਜਾਂਦੇ ਪਿੱਛੋਂ ਦੇ।
ਨਿੱਜਰ ਨੂੰ ਮਾਰ ਦਿੱਤਾ ਸੀਗਾ। ਕੈਨੇਡਾ ਦੇ ਵਿੱਚ ਆਪਣੇ ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ। ਕੈਨੇਡਾ ਦੇ ਵਿੱਚ ਸੁਖਦੂਲ ਸਿੰਘ ਨੂੰ ਮਾਰਤਾ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ। ਇਹ ਬਹੁਤ ਸ਼ਰਮ ਦੀ ਗੱਲ ਹੈ। ਜੇ ਮੈਂ ਐਤਕੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਤਕੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ, ਇੱਕ ਅਮਿਤ ਸ਼ਾਹ, ਇੱਕ ਜੈ ਸ਼ੰਕਰ, ਇੱਕ ਡੋਇਲ ਰੌ ਦਾ ਮੁਖੀ ਤੇ ਸਾਬਕਾ ਰੌ ਦਾ ਮੁਖੀ ਗੋਇਲ, ਉਹਦੇ ਉੱਤੇ ਕਤਲ ਦੋ ਸੌ ਤਿੰਨ ਸੌ ਦੋ ਦੇ ਮੁਕੱਦਮੇ ਦਰਜ ਕੀਤੇ ਜਾਣ, ਜਿਨ੍ਹਾਂ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ, ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲਏ। ਕੇਸ ਦਰਜ ਕੀਤਾ ਗਿਆ ਅਮਰੀਕਾ 'ਚ ਮੋਦੀ ਤੇ ਹਿੰਦ ਹਕੂਮਤ ਦੇ ਖਿਲਾਫ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜੋ ਕੁਛ ਅੱਜ ਕਹਿਣ ਵਾਲੀਆਂ ਹੈਗੀਆਂ ਕਿ ਸਿੱਖ ਹੁਣ ਅਲੱਗਾ ਹੋਣਾ ਚਾਹੁੰਦੇ ਹੈ। ਅਲੱਗਾ ਹੋ ਕੇ ਇਹ ਚਾਹੁੰਦੇ ਹੈ ਕਿ ਸਾਡੀ ਅਲੱਗਾ ਆਜ਼ਾਦ ਸੋਵਰਨ ਬਾਦਸ਼ਾਹੀ, ਜਿਵੇਂ ਸੰਤ ਜਰਨੈਲ ਸਿੰਘ ਦੇ ਆਖਰੀ ਲਫ਼ਜ਼ ਸੀਗੇ ਕਿ ਜਦੋਂ ਫੌਜਾਂ ਹਿੰਦ ਦੀਆਂ ਆਈਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਮੁਲਕ ਹੁਣ ਅਲੱਗਾ ਬਣੇ ਜਮਹੂਰੀਅਤ ਤੇ ਅਮਨ ਪਸੰਦ ਤਰੀਕੇ ਦੇ ਨਾਲ। ਅਸੀਂ ਜਿਵੇਂ ਹਿੰਦੂ ਇੰਡੀਆ ਦੇ ਵਿੱਚ ਆਜ਼ਾਦ ਹੈ, ਮੁਸਲਮਾਨ ਪਾਕਿਸਤਾਨ ਦੇ ਵਿੱਚ ਆਜ਼ਾਦ ਹੈ, ਅਸੀਂ ਸਿੱਖ ਆਪਣੀ ਆਜ਼ਾਦੀ ਦਾ ਮਾਣ ਆਪਣੇ ਖਾਲਿਸਤਾਨ ਦੇ ਵਿੱਚ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇੱਕ ਪਾਸੇ ਅੱਜ ਘੱਲੂਘਾਰਾ ਦਿਵਸ ਆ, ਕੁਝ ਦਿਨ ਪਹਿਲਾਂ ਹੀ ਜਿਹੜਾ ਆ ਅ, ਕਾਂਗਰਸ ਨੂੰ ਵੱਡੀ ਬਹੁਮਤ ਦੇ ਨਾਲ ਪੰਜਾਬ ਦੇ ਲੋਕਾਂ ਨੇ ਜਿਤਾਇਆ ਵਾ।
ਬੜੀ ਸ਼ਰਮ ਦੀ ਗੱਲ ਹੈ ਕਿ ਘੱਲੂਘਾਰਾ ਦਿਵਸ ਦੇ ਹੁੰਦਿਆਂ ਕਾਂਗਰਸ ਨੂੰ ਸੱਤ ਸੀਟਾਂ ਸਿੱਖ ਕੌਮ ਨੇ ਦਿੱਤੀਆਂ। ਮੈਂ ਸਮਝਦਾ ਕਿ ਸਿੱਖ ਕੌਮ ਨੂੰ ਅਜੇ ਤੱਕ ਆਪਣੀ ਕੌਮੀਅਤ ਦਾ ਪਤਾ ਨਹੀਂ ਲੱਗਿਆ ਤੇ ਸਿੱਖ ਕੌਮ ਜਿਵੇਂ ਲੋਕ ਕਹਿੰਦੇ ਐ ਲਾਈ ਲੱਗ ਹੋ ਗਈ ਹੈ, ਇਹਦੀ ਕੌਮੀਅਤ ਬਹੁਤ ਢਿੱਲੀ ਹੋਈ ਹੈ, ਜਿਹੜੀ ਕੱਸਣੀ ਪੈਣੀ ਹੈ ਸਾਨੂੰ। ਅਕਾਲੀ ਦਲ ਅੰਮ੍ਰਿਤਸਰ ਇਸ ਨੂੰ ਕਸੂਗਾ। ਅੰਮ੍ਰਿਤਪਾਲ ਤੇ ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ। ਸਾਡੇ ਅਕਾਲ ਤਖਤ ਦੇ ਜਥੇਦਾਰ ਹਵਾੜਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ, ਸ਼ਬੀਰ ਸ਼ਾਹ, ਇਹ ਸਾਰੇ ਵੀ ਜਿਹੜੇ ਬੱਤੀ ਬੱਤੀ ਸਾਲਾਂ ਤੋਂ ਕੈਦ ਕੱਟ ਰਹੇ ਹੈ ਅਸਾਮ ਤੇ ਹੋਰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਰਿਹਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ, ਕਿਉਂਕਿ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ, ਪਿਛਲੀ ਵਾਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ।
ਕਿ ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ?
ਕੀ ਪਤਾ ਇਹੀ ਪਾਰਲੀਮੈਂਟ ਟੁੱਟ ਜਾਵੇ, ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ। ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ।
ਕਿਉਂ ਟੁੱਟ ਜਾਣੀ ਹੈ? ਕੀ ਲੱਗਦਾ ਤੁਹਾਨੂੰ, ਟੁੱਟਣ ਦੇ ਕਾਰਨ ਕੀ ਲੱਗ ਰਿਹਾ ਹੈ?
ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ, ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ।
ਹਾਂ ਹੂੰ ਹੂੰ
ਜਿਹੜੇ ਸੂਬਿਆਂ ਦੇ ਲੀਡਰ ਨੇ ਨਤੀਸ਼ ਕੁਮਾਰ ਤੇ ਹੋਰ, ਉਹ ਹੋਮ ਮਿਨਿਸਟਰੀ ਮੰਗਣਗੇ, ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ, ਡਿਫੈਂਸ ਮਿਨਿਸਟਰੀ ਮੰਗਣ ਦੇਣਗੇ, ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ।
ਹੂੰ ਪਰ ਬਿਲਕੁਲ ਵਿਰੋਧ ਹੋਣ ਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ ਐਨ ਐਸ ਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਚੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਆ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਹੂੰ ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ ਸੰਗਰੂਰ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ।
ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਚੌਦਾਂ ਸਾਲ ਤੋਂ ਹੋ ਨਹੀਂ ਰਹੀ, ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸ ਜੀ ਪੀ ਸੀ ਦੀ ਇਲੈਕਸ਼ਨਸ।
ਜੀ। ਠੀਕ। ਮਾਨ ਸਾਹਿਬ, ਮੋਦੀ ਦੀ ਜਿੱਤ ਪੰਜਾਬ ਤੇ ਕੀ ਇਫੈਕਟ ਪਾਏਗੀ?
ਕੀ?
ਮੋਦੀ ਜੇਕਰ ਦੁਬਾਰਾ ਪ੍ਰਧਾਨ ਮੰਤਰੀ ਬਣਦੇ ਆ ਤੇ ਪੰਜਾਬ ਤੇ ਕੀ ਅਸਰ ਹੋ ਸਕਦਾ ਹੈ ਜੀ?
ਇਹ ਇਹ ਸਾਡਾ ਕਾਤਲ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਨਵੀਂ ਪਾਲਿਸੀ ਦੇ ਮੁਤਾਬਕ ਹਰਿਆਣੇ ਦੇ ਵਿੱਚ ਦੀਪ ਸਿੰਘ ਨੂੰ ਕਤਲ ਕਰਤਾ ਹੈ, ਮੂਸੇਵਾਲੇ ਨੂੰ ਪੰਜਾਬ 'ਚ ਕਰਤਾ ਹੈ, ਕੈਨੇਡਾ ਦੇ ਵਿੱਚ ਨਿੱਜਰ ਨੂੰ ਕਰਤਾ ਹੈ, ਮਲਕ ਨੂੰ ਕਰਤਾ ਹੈ, ਸੁਖਦੂਲ ਸਿੰਘ ਨੂੰ ਕਰਤਾ ਹੈ, ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰਤਾ ਹੈ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ ਹੈ, ਰੋਡੇ ਨੂੰ ਕਰਤਾ ਹੈ।
ਹਾਂ, ਜੀ, ਹੂੰ ਜੀ, ਹੂੰ
ਇਹਦੇ ਉੱਤੇ ਕਤਲ ਦਾ ਕੇਸ ਬਣੂਗਾ। ਜੇ ਮੈਂ ਪਾਰਲੀਮੈਂਟ ਜਾਂਦਾ ਤੇ ਉੱਥੇ ਮੈਂ ਇਹ ਆਫ ਨੰਗੀ ਕਰ ਦੇਣੀ ਸੀ, ਪਰ ਹੁਣ ਜਿਹੜੇ ਪਾਰਲੀਮੈਂਟ ਦੇ ਵਿੱਚ ਮੈਂਬਰ ਗਏ ਹੈ, ਇਹਨਾਂ ਨੂੰ ਖਾਲਿਸਤਾਨ ਦੇ ਮੁੱਦੇ ਤੋਂ ਥੱਲੇ ਨਹੀਂ ਆਉਣਾ ਚਾਹੀਦਾ।
ਹੂੰ
ਔਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਨੂੰ ਵਿੱਚ ਹਿੰਦ ਹਕੂਮਤ ਦੀ ਇੰਟੈਲੀਜੈਂਸ ਏਜੰਸੀਜ਼ ਨੇ ਕਤਲ ਕਰਤੇ ਹੈ, ਉਹਨਾਂ ਦੀ ਗੱਲ ਤਕੜੇ ਹੋ ਕੇ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
Thank you ਜੀ ਸਾਰਿਆਂ ਦਾ।
ਉਹ ਅੱਜ ਭਾਰਤੀ ਹਮਲੇ ਤੇ ਦਰਬਾਰ ਸਾਹਿਬ ਉੱਤੇ ਚਾਲੀ ਸਾਲ ਪੂਰੇ ਹੋਏ ਨੇ। ਸਾਡੇ ਸ਼ਹੀਦਾਂ ਨੇ ਜਿਹੜਾ ਸੰਘਰਸ਼ ਇਸ ਜੰਗ ਨੂੰ ਲੜ ਕੇ ਆਰੰਭ ਕੀਤਾ ਸੀਗਾ, ਉਹ ਸੰਘਰਸ਼ ਅੱਜ ਵੀ ਜਾਰੀ ਆ। ਦਲ ਖਾਲਸਾ ਇਸ ਗੱਲ ਦੇ ਲਈ ਕਮਿਟਡ ਹੈ ਕਿ ਸ਼ਹੀਦਾਂ ਨੂੰ ਅਸਲੀ ਸ਼ਰਧਾਂਜਲੀ ਜਿਹੜੀ ਹੈ ਉਹ ਇਹੀ ਹੋਏਗੀ ਕਿ ਜਿਹੜੇ ਮਕਸਦ ਲਈ ਉਹਨਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ, ਪੰਜਾਬ ਨੂੰ ਪ੍ਰਭੂ ਸੱਤਾ ਸੰਪੰਨ ਮੁਲਕ ਬਣਾਉਣ ਦੇ ਲਈ, ਖਾਲਿਸਤਾਨ ਦੀ ਪ੍ਰਾਪਤੀ ਦੇ ਲਈ, ਉਹਦੇ ਲਈ ਸੰਘਰਸ਼ ਕੀਤਾ ਜਾਵੇ ਔਰ ਉਹਦੀ ਮੰਜ਼ਿਲਾਂ ਤੱਕ ਪਹੁੰਚਿਆ ਜਾਵੇ।
ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਤੁਹਾਡੇ ਵੱਲੋਂ।
ਦਲ ਖਾਲਸਾ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਅੰਮ੍ਰਿਤਸਰ ਵਾਸੀ ਪਿਛਲੇ ਲੰਬੇ ਸਮੇਂ ਤੋਂ ਸਾਡੇ ਇਸ ਬੰਦ ਦੇ ਸਹਿਯੋਗ ਦਿੰਦੇ ਆ ਰਹੇ ਨੇ। ਸੋ ਅਸੀਂ ਅੱਜ ਵੀ ਆਸ ਰੱਖਦੇ ਹਾਂ ਕਿ ਉਹ ਸਾਡੇ ਬੰਦ ਦੇ ਸਹਿਯੋਗ ਦੇ ਕੇ ਸਾਡੀ ਪੀੜਾ ਦੇ ਸ਼ਾਮਲ ਹੋਣ।
ਤੂੰ ਹੈਗਾ।
ਸਰ, ਅੱਜ ਚਾਲੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ, ਲੇਕਿਨ ਲੱਗਦਾ ਹੈ ਕਿ ਜੋ ਅ, ਸਿੱਖਾਂ ਦੇ ਉੱਤੇ ਤਸ਼ੱਦਦ ਸੀਗਾ, ਉਹਦਾ ਹਜੇ ਤੱਕ ਇਨਸਾਫ ਮਿਲ ਪਾਇਆ ਕਿ ਨਹੀਂ ਮਿਲ ਪਾਇਆ, ਔਰ ਕਿਸ ਤਰ੍ਹਾਂ ਇਨਸਾਫ ਮਿਲ ਪਾਏਗਾ? ਚਾਲੀ ਸਾਲ ਦਾ ਸਮਾਂ।
ਚਾਲੀ ਸਾਲ ਬੀਤ ਗਏ ਨੇ ਦਰਬਾਰ ਸਾਹਿਬ ਉੱਤੇ ਹਮਲੇ ਦੇ। ਜਿਹੜੀ ਪੀੜ ਹੈ ਉਹ ਸਜਰੀ ਹੈ, ਦਰਦ ਅਜੇ ਹਰੇ ਨੇ, ਤੇ ਜਿਹੜੀ ਸਟੇਟ ਨੇ ਇਹ ਕਹਿਰ ਵਰਤਾਇਆ ਸੀ, ਅਸੀਂ ਉਹਨੂੰ ਮਾਫ ਨਹੀਂ ਕੀਤਾ। ਇਸੇ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੁੰਨੇ ਆ, ਜਿੱਥੇ ਅਸੀਂ ਲੋਕਾਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ, ਨਾਲ ਹੀ ਨਾਲ ਇੰਡੀਅਨ ਸਟੇਟ ਨੂੰ ਇੱਕ ਮੈਸੇਜ ਵੀ ਦਿੰਦੇ ਆ ਕਿ ਅਸੀਂ ਇਹ ਭੁੱਲੇ ਨਹੀਂ ਆ ਤੇਰਾ ਕਹਿਰ, ਔਰ ਨਾ ਹੀ ਅਸੀਂ ਤੈਨੂੰ ਮਾਫ ਕੀਤਾ, ਔਰ ਸਾਡਾ ਸੰਘਰਸ਼ ਜਾਰੀ ਹੈ। ਔਰ ਜਾਰੀ ਹੈ, ਇਸ ਦਾ ਇੱਕ ਪ੍ਰਮਾਣ ਹੈ ਕਿ ਚਾਲੀ ਸਾਲ ਪਹਿਲਾਂ ਇਸ ਜਗ੍ਹਾ ਦੇ ਉੱਤੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਔਰ ਬਹੁਤ ਸਾਰੇ ਸ਼ਹੀਦ ਕੀਤੇ ਗਏ ਸੀ। ਸੰਘਰਸ਼ ਜਾਰੀ ਹੈ, ਜੰਗ ਜਾਰੀ ਹੈ। ਉਹਨਾਂ ਨੇ ਇੱਕ ਜੰਗ ਲੜੀ ਹੈ ਹਿੰਦੁਸਤਾਨ ਦੇ ਨਾਲ ਸੰਤ ਜਰਨੈਲ ਸਿੰਘ ਨੇ। ਉਹ ਜੰਗ ਜਾਰੀ ਦਾ ਪ੍ਰਮਾਣ ਇਹ ਹੈ ਕਿ ਚਾਲੀ ਸਾਲ ਬਾਅਦ ਵੀ ਇੰਡੀਆ ਨੂੰ ਕੈਨੇਡਾ ਦੀ ਧਰਤੀ ਤੇ ਜਾ ਕੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਰਨਾ ਪਿਆ। ਅਗਰ ਜੰਗ ਮੁੱਕ ਜਾਂਦੀ ਤੇ ਅੱਜ ਕੈਨੇਡਾ ਨਾ ਜਾਣਾ ਪੈਂਦਾ ਇੰਡੀਆ ਨੂੰ।
ਲਾਹੌਰ ਜਾਣਾ ਪਿਆ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਮਾਰਨ ਲਈ। ਸੋ ਜੰਗ ਸਾਡੀ ਜਾਰੀ ਹੈ। ਅਸੀਂ ਜਿਹੜਾ ਸਟੇਟ ਹੈ, ਅਸੀਂ ਉਸ ਦਿਨ ਹੀ ਇਹ ਫੈਸਲਾ ਕਰ ਲਿਆ ਸੀ ਕਿ ਜਿਹੜੀ ਸਾਡੀ ਆਪਣਾਪਨ ਸੀ ਨਾ ਇੰਡੀਆ ਨਾਲ, ਉਹ ਅਸੀਂ ਤੋੜ ਦਿੱਤਾ ਸੀ, ਖਤਮ ਹੋ ਗਿਆ ਸੀ ਉਸ ਦਿਨ ਜਿਸ ਦਿਨ ਟੈਂਕ ਇੱਥੇ ਆ ਗਏ ਸੀ ਔਰ ਟੈਂਕਾਂ ਦੇ ਉੱਤੇ ਤਿਰੰਗਾ ਸੀਗਾ। ਜਦੋਂ ਉਹਨਾਂ ਨੇ ਇਹਨੂੰ ਆਕਿਊਪਾਈ ਕੀਤਾ ਇਸ ਬਿਲਡਿੰਗ ਨੂੰ, ਉੱਥੇ ਤਿਰੰਗਾ ਲਾ ਕੇ ਗਏ ਨੇ, ਕਿਸੇ ਪਾਰਟੀ ਦਾ ਚੋਣ ਨਿਸ਼ਾਨ ਨਹੀਂ ਇੱਥੇ ਲਾ ਕੇ ਗਏ। ਇੰਡੀਅਨ ਸਟੇਟ ਨੇ ਅਟੈਕ ਕੀਤਾ ਹੈ। ਜਥੇਦਾਰ ਸਾਹਿਬ ਨੇ ਬਹੁਤ ਖੂਬ ਸਾਰੀਆਂ ਗੱਲਾਂ ਕੀਤੀਆਂ ਨੇ, ਪਰ ਇੱਕ ਬਿਰਤਾਂਤ ਅਸੀਂ ਜਿਹੜਾ ਜਿਹੜਾ ਨੈਰੇਟਿਵ, ਇੱਕ ਰੋਂਗ ਨੈਰੇਟਿਵ ਸਿਰਜ ਲਿਆ ਕਿ ਕਿਸੇ ਪਾਰਟੀ ਦਾ ਹਮਲਾ ਸੀ। ਪਾਰਟੀ ਦੇ ਕਹਿਣ ਤੇ ਕਦੀ ਫੌਜਾਂ ਨਹੀਂ ਆਪਰੇਸ਼ਨਸ ਕਰਦੀਆਂ ਹੁੰਦੀਆਂ, ਸਟੇਟ ਦੇ ਕਹਿਣ ਤੇ ਕਰਦੀਆਂ ਨੇ। ਜਿਹੜੀ ਗਵਰਨਮੈਂਟ ਹੁੰਦੀ ਹੈ ਐਸਟੈਬਲਿਸ਼ ਬਾਈ ਲਾਅ, ਉਹਦੇ ਕਹਿਣ ਤੇ ਕਰਦੀਆਂ ਨੇ। ਸੋ ਸਾਨੂੰ ਕਲੀਅਰ ਹੋਣਾ ਚਾਹੀਦਾ ਕਿ ਅਟੈਕ ਇੰਡੀਆ ਵੱਲੋਂ ਸੀ ਔਰ ਇਹ ਅਨਪਾਰਡਨੇਬਲ ਸਿਨ ਹੈ, ਨਾ ਬਖਸ਼ਣਯੋਗ ਗੁਨਾਹ ਹੈ ਇੰਡੀਆ ਦਾ, ਜਿਹੜਾ ਅਸੀਂ ਬਖਸ਼ਿਆ ਨਹੀਂ ਹੈ ਔਰ ਅੱਜ ਵੀ ਸਾਡਾ ਸੰਘਰਸ਼ ਜਾਰੀ ਹੈ।
ਤੁਹਾਡਾ ਅੱਜ ਵੀ ਸੰਘਰਸ਼ ਜਾਰੀ ਹੈ, ਲੇਕਿਨ ਨਰਿੰਦਰ ਮੋਦੀ ਤੀਸਰੀ ਵਾਰ ਜਿਹੜੇ ਆ ਉਹ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਮੋਦੀ ਵੱਲੋਂ ਬਿਆਨ ਆ ਰਹੇ ਜਾਂ ਅਮਿਤ ਸ਼ਾਹ ਵੱਲੋਂ ਬਿਆਨ ਆ ਰਹੇ ਨੇ, ਲੱਗਦਾ ਜਸਟਿਸ ਮਿਲ ਪਾਏਗਾ ਜੀ?
ਮੋਦੀ ਇੱਕ ਬਹੁਤ ਵੱਡਾ ਪੋਲਰਾਈਜ਼ਰ ਹੈ। ਉਹਨੇ ਪੂਰਾ ਇੰਡੀਆ ਨੂੰ ਪੋਲਰਾਈਜ਼ ਕੀਤਾ ਹੋਇਆ ਤੇ ਅੱਸੀ ਪਰਸੈਂਟ ਜਿਸ ਮੁਲਕ ਦੀ ਆਵਾਮ ਹਿੰਦੂ ਹੋਵੇ, ਉਸ ਨੂੰ ਉਹ ਫੂਲ ਕਰ ਰਿਹਾ, ਮਿਸਲੀਡ ਕਰ ਰਿਹਾ। ਹਾਲੇ ਇਸ ਵਾਰ ਉਹਨੂੰ ਕਰਾਰੀ ਹਾਰ ਵੀ ਕਈ ਥਾਵਾਂ ਤੋਂ ਮਿਲੀ ਹੈ। ਈਵਨ ਅਯੋਧਿਆ ਦੇ ਲੋਕਾਂ ਨੇ ਵੀ ਉਹਨੂੰ ਮਤਲਬ ਹਰਾਇਆ, ਉਸ ਸੈਗਮੈਂਟ ਨੇ ਹਰਾਇਆ ਔਰ ਉਹਦਾ ਜਿਹੜਾ ਰਾਮ ਮੰਦਿਰ ਦਾ ਇੱਕ ਜਿਹੜਾ ਉਹ ਜਾਦੂ ਸੀ ਨਾ, ਉਹ ਚੱਲਿਆ ਨਹੀਂ ਹੈ। ਸੋ ਉਹਦੀ ਮਤਲਬ ਇੱਕ ਤਰੀਕੇ ਦੇ ਨਾਲ ਉਹ ਪਿੱਛੇ ਗਿਆ, ਅੱਗੇ ਨਹੀਂ ਗਿਆ। ਸੋ ਲੋਕ ਰਿਅਲਾਈਜ਼ ਕਰ ਰਹੇ ਨੇ ਹੌਲੀ ਹੌਲੀ ਇਹ ਹਿੰਦੂਤਵਾ ਦਾ ਜਿਹੜਾ ਏਜੰਡਾ ਹੈ, ਇਹ ਡਿਫੀਟ ਹੋਏਗਾ, ਇਹ ਖਤਮ ਹੋਏਗਾ।
ਪੰਜਾਬ ਦੇ ਵਿੱਚ ਦੋ ਇੰਡੀਪੈਂਡੈਂਟ ਸੀਟਾਂ ਆਈਆਂ ਨੇ, ਉਹ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਸਾਹਮਣੇ ਆਈਆਂ ਨੇ। ਕੀ ਲੱਗਦਾ ਕਿ ਚੇਂਜ ਨਜ਼ਰ ਆਏਗਾ ਪੂਰੇ ਭਾਰਤ ਦੇ ਵਿੱਚ ਜੇਕਰ ਇਸ ਤਰ੍ਹਾਂ ਹੀ ਖੜੇ ਰਹਿਣ ਨੌਜਵਾਨ?
ਦੋ ਸੀਟਾਂ ਦੇ ਜਿਹੜੇ ਦੋ ਸੀਟ ਸੀਗੀਆਂ, ਕਨਸਟੀਚੁਐਂਸੀ ਸੀਗੀਆਂ, ਉਹਨਾਂ ਦੇ ਲੋਕਾਂ ਨੇ ਪੰਥਕ ਚਿਹਰਿਆਂ ਨੂੰ ਇੱਕ ਮੌਕਾ ਦਿੱਤਾ। ਇਹ ਆਊਟ ਆਫ ਬਲੂ ਨਹੀਂ ਹੈ ਉਹਨਾਂ ਦੀ ਜਿੱਤ, ਇਹ ਸੈਂਟੀਮੈਂਟਸ ਸੀਗੇ ਥੱਲੇ, ਮਤਲਬ ਲੋਕਾਂ ਦੇ ਵਿੱਚ ਇੱਕ ਜਜ਼ਬਾ ਸੀਗਾ, ਪੰਥਕ ਜਜ਼ਬਾ ਕਹਿ ਲਓ, ਖਾਲਿਸਤਾਨੀ ਜਜ਼ਬਾ ਕਹਿ ਲਓ, ਗੁੱਸਾ ਕਹਿ ਲਓ, ਐਂਗਰ ਕਹਿ ਲਓ, ਅਨਈਜ਼ੀਨੈਸ ਕਹਿ ਲਓ, ਅਨਰੈਸਟ ਕਹਿ ਲਓ, ਇਹਨੂੰ ਕੋਈ ਵੀ ਨਾਮ ਦੇ ਦਿਓ, ਲੇਕਿਨ ਗੁੱਸਾ ਸੀਗਾ ਔਰ ਉਸ ਗੁੱਸੇ ਦਾ ਪ੍ਰਗਟਾਵਾ ਲੋਕਾਂ ਨੇ ਕੀਤਾ। ਜਦੋਂ ਪੰਥਕ ਚਿਹਰੇ ਸਾਹਮਣੇ ਉਹਨਾਂ ਨੇ ਉਹਨਾਂ ਨੂੰ ਵੋਟ ਦੇ ਕੇ ਇੱਕ ਮੌਕਾ ਦਿੱਤਾ ਕਿ ਜਿਹੜੀਆਂ ਜਿਹੜੀ ਚਾਲੀ ਸਾਲ ਤੋਂ ਤੱਕ ਅਸੀਂ ਸਾਡੇ ਪਹਿਲੇ ਨੁਮਾਇੰਦੇ ਹਾਸਲ ਨਹੀਂ ਕਰ ਸਕੇ, ਸ਼ਾਇਦ ਇਹ ਕਰ ਦੇਣ। ਸੋ ਇੱਕ ਤਰ੍ਹਾਂ ਦੇ ਨਾਲ ਇੱਕ ਅਪਰਚੁਨਿਟੀ ਦਿੱਤੀ ਹੈ ਉਹਨਾਂ ਦੋ ਨੁਮਾਇੰਦਿਆਂ ਨੂੰ ਔਰ ਮੈਂ ਸਮਝਦਾ ਕਿ ਇਹ ਆਊਟ ਆਫ ਬਲੂ ਨਹੀਂ ਹੈ। ਇਹ ਸੈਂਟੀਮੈਂਟਸ ਆਲਰੇਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਸੀ ਔਰ ਇਹ ਸੈਂਟੀਮੈਂਟ ਜਿਹੜੇ ਸੀ ਉਹਦਾ ਪ੍ਰਗਟਾਵਾ ਕੱਲ ਜਾਂ ਪਰਸੋਂ ਜਿਹੜੇ ਨਤੀਜੇ ਆਏ ਨੇ ਉਹਦੇ ਵਿੱਚ ਸਾਡੇ ਸਾਹਮਣੇ ਆਏ।
ਬਾਈ ਦੇ ਵਿੱਚ ਬਾਨਵੇਂ ਦੇ ਕਰੀਬ ਵਿਧਾਇਕ ਦਿੱਤੇ ਗਏ, ਲੱਗਦਾ ਕਿ ਸਤਾਈ ਦੇ ਵਿੱਚ ਇਸ ਤਰ੍ਹਾਂ ਦਾ ਹੀ ਮੈਂਡੇਟ ਜਿਹੜਾ ਜਿਸ ਤਰ੍ਹਾਂ ਦੋ ਸੀਟਾਂ ਮਿਲੀਆਂ ਨੇ, ਇਸ ਤਰ੍ਹਾਂ ਹੀ ਪੰਜਾਬ ਨੂੰ ਵੱਖਰਾ ਮਿਲਦਾ ਨਜ਼ਰ ਆਏਗਾ? ਕਿ ਲੱਗਦਾ ਕਿ ਅਲੱਗ ਪਾਰਟੀ ਨਜ਼ਰ ਆਏਗੀ?
ਦੇਖੋ, ਗੱਲ ਤੇ ਹੈ ਕਿ ਲੋਕਾਂ ਨੇ ਇੱਕ ਫੇਥ ਪ੍ਰਗਟ ਕੀਤਾ, ਭਰੋਸਾ ਪ੍ਰਗਟ ਕੀਤਾ ਹੈ। ਜੇ ਤੁਸੀਂ ਉਸ ਫੇਥ ਤੇ, ਉਸ ਭਰੋਸੇ ਤੇ ਪੂਰਾ ਉਤਰੋਗੇ, ਡਿਲੀਵਰ ਕਰੋਗੇ, ਤਾਂ ਹੀ ਲੋਕ ਅੱਗੇ ਚੱਲਣਗੇ। ਨਹੀਂ ਤਾਂ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ, ਲੋਕ ਬਹੁਤ ਛੇਤੀ ਪਲਟਦੇ ਨੇ, ਕਦੀ ਕਿਸੇ ਡਾਲ ਤੇ, ਕਦੀ ਕਿਸੇ ਡਾਲ ਤੇ, ਤੇ ਕਦੀ ਕਿਸੇ ਡਾਲ ਤੇ।